Bueno, bueno. ਚੱਲ ਬੰਦੂ ਜਰਾ ਮਾਰ ਕੇ ਬਹੁਤ ਬਹੁਤ ਇਹਦੈਨ ਕਿਹਾ ਗਿਆ ਤੇ ਕੌਣ ਵੀ ਟੈਂਸਰ ਬੈੰਦੇ ਕੋਈ ਪ੍ਰਸ਼ਾਸਨ ਥੋੜਾ ਅਸਰੀ ਨਹੀਂ ਇੱਕੋ ਕੰਮ ਵਕਾਰਾ ਸ਼ਹਿਰ ਦੇ ਦੁਆਰੇ ਤੋਂ ਹੋ ਗਿਆ ਹੈ ਦੁਆਰੇ ਤੋਂ ਹੋ ਗਿਆ ਅੱਜ ਹਿੰਦੂ ਪਰਖਸ਼ਾ ਮਾਚਵਲੋਂ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਹੈ ਹਿੰਦੂ ਸਮਾਜ ਉੱਤੇ ਦਿਨ ਪ੍ਰਤੀ ਦਿਨ ਜੋ ਅਤਿਆਚਾਰ ਮਹਿਲਾਵਾਂ ਉੱਤੇ ਮਾਸੂਮ ਬੱਚਿਆਂ ਉੱਤੇ ਔਰ ਹਿੰਦੂ ਭਰਾਵਾਂ ਉੱਤੇ ਹੋ ਰਿਹਾ ਸਦੀਆਂ ਤੋਂ ਦੇਖਦੇ ਆ ਰਹੇ ਕਿ ਹਿੰਦੂ ਸਮਾਜ ਨੂੰ ਦਬਾਇਆ ਜਾ ਰਿਹਾ ਪਰ ਜੋ ਬੰਗਲਾਦੇਸ਼ ਦੇ ਵਿੱਚ ਤਰਾਸਦੀ ਹੋਈ ਹੈ ਦਾ ਕਤਲ ਹੋਏ ਨੂੰ ਇਸ ਦਾ ਜਵਾਬ ਦੇਣ ਲਈ ਅੱਜ ਬਟਾਲਾ ਦਾ ਇਹ Hindu Jagran Manch ਵੱਲੋਂ ਇਹ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਬਟਾਲਾ ਦੇ ਸਾਰੇ ਸੰਗਠਨਾਂ Hindu Jagran Manch ਦੇ ਝੰਡੇ ਥੱਲੇ ਅੱਜ ਵੱਧ ਚੜ ਕੇ ਹਿੱਸਾ ਲਿਆ ਅਤੇ ਉੱਥੇ STM ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਅਤੇ ਸਾਰੇ ਸੰਗਠਨਾਂ ਵੱਲੋਂ ਇੱਕ ਮੈਮੋਰੰਡਮ ਉਹਨਾਂ ਨੂੰ ਦਿੱਤਾ ਗਿਆ ਜੋ ਸਰਕਾਰ ਜਾਗੇ ਅਤੇ ਜੋ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਹੇ ਉਹਨਾਂ ਨੂੰ ਥੱਲ ਪਾਇਆ ਜੋ ਮੈਮੋਰੰਡਮ ਦੇਣਾ ਸੀ ਐਸਡੀਐਮ ਸਾਹਿਬ ਨੂੰ ਦੇਣਾ ਸੀ ਉਹ ਅੱਜ ਬਾਹਰ ਸੀ ਕਿਤੇ ਤੇ ਤਹਿਸੀਲਦਾਰ ਸਾਹਿਬ ਨੇ ਮੈਮੋਰੰਡਮ ਲਿਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਬਹੁਤ ਜਲ ਇਹ ਮੈਮੋਰੰਡਮ ਨੂੰ ਪਰਪੇਜ ਦਿੱਤਾ ਜਾਵੇ ਮੈਮੋਰੰਡਮ ਜਿਹੜਾ ਜਿਹੜਾ ਅੱਜ ਦਾ ਮੈਮੋਰੰਡਮ ਜਿਹੜਾ ਹੈ ਉਹਦੇ ਪ੍ਰਧਾਨ ਬਣਨੇ ਨੇ ਧੀਰਜ ਕੁੰਗੜਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣਨੇ ਨੇ ਰਮੇਸ਼ ਜੀ ਪੂਰੇ ਸੰਗਠਨ ਨੂੰ ਸਾਥੀ ਲੈ ਕੇ ਪੂਰੇ ਸਮਾਜ ਨੂੰ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਸਮਾਜ ਨਾਲ ਹੋਇਆ ਵਾ ਸਾਡੀਆਂ ਮਾਤਾ ਪਿਤਾ ਦਾ ਬਲਤਕਾਰ ਹੋਇਆ ਬੱਚਿਆਂ ਦਾ ਕਤਲੇਆਮ ਹੋਇਆ ਉੱਥੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੀ ਨਾਗਰਿਕਤਾ ਖੋਈ ਜਾ ਰਹੀ ਹੈ ਇਹ ਸਾਰੀ ਚੀਜ਼ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਇੱਕ ਕਰੋਸ਼ ਸੀ ਰੋਸ ਸੀ ਉਸ ਰੋਸ ਨੂੰ ਲੈ ਕੇ ਇੱਕ ਸਾਂਝੇ ਰੂਪ ਚ ਇਹ ਸਾਰੀ ਕਮੇਟੀ ਬਣੀ ਔਰ ਕਮੇਟੀ ਨੇ ਇਹਦਾ ਫੈਸਲਾ ਕੀਤਾ ਵੀ ਅੱਜ ਅਸੀਂ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੈਮੋਰੰਡਮ ਦੇਣਾ ਹੈ ਵੀ ਜਿਹੜੇ ਸਾਡੇ ਹਿੰਦੂ ਭਰਾ ਪੂਰੇ ਹਿੰਦੂ ਪਰਿਵਾਰ ਬੰਗਲਾਦੇਸ਼ 'ਚ ਰਹਿ ਰਹੇ ਨੇ ਉਹਨਾਂ ਨੂੰ ਸੁਰੱਖਿਆ ਮਿਲ ਸਕੇ ਔਰ ਠੀਕ ਤਰੀਕੇ ਉੱਥੇ ਰਹਿបាន ਔਰ ਬਾਰਾ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਕਰੇ ਕਿਉਂਕਿ ਸਾਡੇ ਸਮਾਜ ਉਤੇ ਸੁਰੱਖਿਤ ਨਹੀਂ ਹੈ। ਉਹ ਪੂਰਾ ਤੇ ਪੂਰਾ ਮੈਮੋਰੰਡਮ ਜਿਹੜਾ ਵਾ ਉਹ ਅਸੀਂ ਆਪਣਾ ਪੂਰੀ ਟੀਮ ਦੇ ਪਰਮਜੀਤ ਜੀ ਦੀਨਤਾ ਜੀ ਦੀ ਨਿਤਧਰਤਵ ਚੋਂ ਪੱਤ ਦਿੱਤਾ ਵਾ। ਉਹ ਮੈਮੋਰੰਡਮ ਜਿਹੜਾ ਵਾ ਤੁਹਾਨੂੰ ਪਹੁੰਚਾ ਦਾਂਗੇ ਉਹ ਚ ਸੀਨੀਅਰ ਸਾਡੀਆਂ ਡਿਮਾਂਡਸ ਨੇ। ਉਹ ਸਾਡੀਆਂ ਡਿਮਾਂਡਸ ਸਾਡੀਆਂ ਲਿਖੀਆਂ ਦੀਆਂ ਵਾ ਔਰ ਅਸੀਂ ਮੰਗ ਕਰਨੇ ਆ ਤਹਿਸੀਲ ਦਾ ਸਾਹਿਬ ਅੱਗੇ ਭਈਆ ਜਿਹੜਾ ਮੈਮੋਰੰਡਮ ਹੈ ਇਹਨੂੰ ਜਲਦੀ ਜਲਦੀ ਜਿਹੜਾ ਵੀ ਇਹਨਾਂ ਦਾ ਐਡਮਿਨਿਸਟ੍ਰੇਟਿਵ ਮਾਧਿਅਮ ਹੁੰਦਾ ਵਾ ਇਹ ਜਲਦੀ ਜਲਦੀ ਆਪਣੇ ਰਾਸ਼ਟਰਪਤੀ ਤੱਕ ਪ ਬਜਰੰਗਦਲ ਸਮਾਜਿਕ ਧਾਰਮਿਕ ਜਥੇਬੰਦੀਆਂ ਸਮੂਰ ਦੁਕਾਨਦਾਰ ਐਸੋਸੀਏਸ਼ਨ ਐਨ ਜੀਓਜ਼ ਔਰ ਜੜੀਆਂ ਮੈਡੀਕਲ ਐਸੋਸੀਏਸ਼ਨ ਆ ਔਰ ਸਾਰਾ ਹੀ ਬਟਾਲਾ ਅੱਜ ਲਗਭਗ 2 ਘੰਟੇ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀਆਂ ਨੇ ਔਰ ਇਸ ਰੋਸ਼ ਪ੍ਰੋਜਨ ਦੇ ਵਿੱਚ ਸਾਰੀ ਜਿਹੜਾ ਬਟਾਲਾ ਵਾ ਉਹ ਮੁਹਮਾ ਕੇ ਸੈਂਕੜੇ ਕਾਰਕਟਰ ਜਿਹੜੇ ਉਹ ਪਹੁੰਚੇ ਆ ਕੇਂਦਰ ਸਰਕਾਰ ਕੀ ਮੰਗਤੋ ਔਰ ਉਹ ਮਸ਼ਕੀਸ ਵਾਸਤੇ ਕੱਢਿਆ ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਤਰਾਸਦੀ ਹੋਈ ਆ ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ ਔਰ ਹਿੰਦੂਆਂ ਦੇ ਨਾਲ ਜਿਹੜੇ ਬੱਚੀਆਂ ਨਾਲ ਰੇਪ ਹੋਏ ਨੇ ਉਸ ਸਬੰਧ ਵਿੱਚ ਕੇਐਸਡੀਐਮ ਤੋਂ ਮੈਮੋਰੰਡਮ ਦੇਣ ਜਾ ਰਹੇ ਆ ਕਿ ਇਹ ਜਿਹੜੀ ਆਵਾਜ਼ ਆ ਵੱਧ ਤੋਂ ਵੱਧ ਜਿਹੜੀ ਆ ਉੱਪਰ ਤੱਕ ਪਹੁੰਚਾਈ ਜਾਏ ਔਰ ਜਿਹੜੇ ਸਾਡੇ ਭੈਣ ਭਰਾ ਉੱਥੇ ਅਲਪ ਸੰਖਿਆਕ ਹਿੰਦੂ ਜਿਹੜੇ ਬੈਠੇ ਆ ਉਹਨਾਂ ਦੀ ਜਿਹੜੀ ਮਤ ਕੀਤੀ ਜਾਏ ਅੱਜ ਕੋਈ ਨਾ ਮੈਮੋਰੰਡਮ ਦੇਣ ਆਏ ਹੋ ਕਿਹੜੇ ਕਿਹੜੇ ਸੰਗਠਨੋਂ ਮੈਮੋਰੰਡਮ ਦੇਣ ਆਏ ਜੀ ਮੈਂ ਕਹਾਂ ਜੀ ਹੋਮ ਮਾ ਕੇ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਜਗਰਾਤਾ ਕਮੇਟੀਆਂ ਕੀਰਤਨ ਮੰਡਲੀਆਂ ਜਿੰਨਾ ਵੀ ਮੰਦਰ ਕਮੇਟੀਆਂ ਨੇ ਜਿੰਨਾ ਵੀ ਬਟਾਲਾ ਵਾ ਮੈਨੂੰ ਲੱਗਦਾ ਕਿ ਬਟਾਲੇ ਦਾ ਕੋਈ ਵੀ ਜਿਹੜਾ ਵਸਿੰਦਾ ਵਾ ਕੋਈ ਵੀ ਜਿਹੜਾ ਆਦਮੀ ਆ ਆਪਣੇ ਘਰ ਚ ਰੁਕਿਆ ਨਹੀਂ ਸਾਰੇ ਹੀ ਕਾਰਜਕਰਤਾ ਇੱਥੇ ਜਿਹੜੇ ਇਕੱਠੇ ਹੋਏ ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ ਹਿੰਦੂ ਸੰਗਠਨ ਆਏ ਸੀ ਉਹਨਾਂ ਦਾ ਮੈਮੋਰੰਡਮ ਅਸੀਂ ਐਕਸੈਪਟ ਕਰ ਲਿਆ ਤੇ ਦੂਜਾ ਇਹ ਸੀ ਜੀ ਕੋਰਡੀਨੇਟਰ ਸਾਹਿਬ ਨੇ ਆਉਣਾ ਸੀ ਪਰ ਉਸ ਮੀਟਿੰਗ ਕਰਕੇ ਉਹਨੂੰ ਉੱਥੇ ਜਾਣਾ ਪੈ ਗਿਆ ਪਰ ਮੇਰੇ ਡਿਊਟੀ ਲਈ ਹੈ ਤੇ ਮੈਮੋਰੰਡਮ ਅਸੀਂ ਪ੍ਰਾਪਤ ਕਰ ਲਿਆ ਹੈ ਤੇ ਮੈਮੋਰੰਡਮ ਦਾ ਜਿਹੜਾ ਪੂਰਾ ਹੈਗਾ ਸਾਰਾ ਇਹ ਐਜੰਡਾ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਨੂੰ ਭੇਜ ਜਾਊਗਾ ਤੇ ਜੋ ਵੀ ਇਹਨਾਂ ਦੇ ਆਪਣਾ ਅਟੈਕ ਹੋਇਆ ਬੰਗਲਾਦੇਸ਼ ਦੇ ਵਿੱਚ ਉਹਦੀ ਪੂਰਜ ਰਵਾਜ ਜਿਹੜੀ ਹੈ ਸਰਕਾਰ ਤੱਕ ਪਹੁੰਚੇਗੀ